ਵਾਹਿਗੁਰੂ ਸਾਹਿਬ ਜੀਓ। ਵਾਹਿਗੁਰੂ ਸਾਹਿਬ ਜੀਓ। ਜੋ ਤੋ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਧਰੀ ਗਲੀ ਮੁਰਿਆਉ। ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਧੰਨ ਧੰਨ ਸਤਿਗੁਰੂ ਜੁਗੋ ਜੁਗ ਅਟਲ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਸਜ ਬੈਠੀ ਹੋਈ ਸਤਿਕਾਰਯੋਗ ਗੁਰੂ ਪਿਆਰੀ ਗੁਰੂ ਰੂਪ ਖਾਲਸਾ, ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ ਜੀਓ, ਆਪ ਸਭਨਾਂ ਨੇ ਪਾਵਨ ਬਾਣੀ ਦੇ ਨਿਤਨੇਮ ਸਰਵਣ ਕੀਤੇ ਹਨ। ਇਸ ਵਕਤ ਪਾਵਨ ਬਾਣੀ ਦੀ ਕਥਾ ਵਿਚਾਰ, ਪਾਵਨ ਇਤਿਹਾਸ ਦੀ ਵਿਚਾਰਧਾਰਾ ਆਪਾਂ ਸਭ ਨੇ ਰਲ ਮਿਲ ਕੇ ਸਰਵਣ ਕਰਨੀ ਹੈ। ਪਾਵਨ ਇਤਿਹਾਸ ਸਰਵਣ ਕਰਨ ਤੋਂ ਪਹਿਲਾਂ ਸਤਿਗੁਰਾਂ ਦੀ ਬਖਸ਼ਿਸ਼ ਕੀਤੀ ਹੋਈ ਗੁਰਫਤਿਹ ਦੀ ਪਾ ਲਈਏ ਸਾਂਝ ਔਰ ਰਸਨਾ ਨੂੰ ਕਰ ਲਈਏ ਪਵਿੱਤਰ। ਝੁਕਾਓ ਸੀਸ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਨੂੰ ਔਰ ਬਖਸ਼ੋ ਅਸੀਸ ਆਪ ਜੀ ਦੇ ਨਿਮਾਣੇ ਜਿਹੇ ਸੇਵਕ ਨੂੰ। ਸੋ ਗੱਜ ਵੱਜ ਕੇ ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਿੱਖ ਸੰਗਤਾਂ ਧੰਨ ਧੰਨ ਦੇ ਯੋਗ ਹੋ, ਜਿਹੜੇ ਭਾਈ ਅੰਮ੍ਰਿਤ ਵੇਲੇ ਦੀ ਸੰਭਾਲ ਕਰਦੇ ਹੋਏ, ਕੰਮਾਂ ਕਾਰਾਂ ਨੂੰ ਛੱਡਦੇ ਹੋਏ ਵਾਹਿਗੁਰੂ ਜੀ ਦੇ ਦਰਬਾਰ ਦੇ ਵਿੱਚ ਪਹੁੰਚੇ ਹੋ। ਸੋ ਸਤਿਗੁਰੂ ਪਾਤਸ਼ਾਹ ਜੀ ਦਾ ਪਾਵਨ ਬਚਨ ਹੈ। ਪਾਤਸ਼ਾਹ ਜੀ ਕਹਿੰਦੇ, ਸਤ ਸੰਗਤ ਮਿਲੇ ਸੋ ਤਰਿਆ। ਜਿਹੜਾ ਮਨੁੱਖ ਸਤਿਗੁਰਾਂ ਦੀ ਸੰਗਤ ਦੇ ਵਿੱਚ ਆ ਕੇ ਬੈਠਦਾ ਹੈ, ਉਹ ਮਨੁੱਖ ਭਵਜਲ ਸਮੁੰਦਰ ਤੋਂ ਪਾਰ ਹੋ ਜਾਂਦਾ ਹੈ। ਸਤ ਸੰਗਤ ਕਿਸ ਨੂੰ ਆਖਿਆ ਗਿਆ? ਇਹ ਨਹੀਂ ਵੀ ਆਪਾਂ ਇੱਥੇ ਦਰਬਾਰ ਦੇ ਵਿੱਚ ਆ ਕੇ ਬੈਠੇ ਹਾਂ, ਇੱਥੇ ਬੈਠਣਾ ਜ਼ਰੂਰੀ ਹੈ। ਸਤ ਸੰਗ ਉਸ ਨੂੰ ਆਖਿਆ ਹੈ, ਕੋਈ ਵੀ ਕਿਤੇ ਕੋਈ ਕੰਮ ਕਰਦਾ, ਕੋਈ ਸੇਵਾ ਕਰਦਾ, ਕੋਈ ਕਿਤੇ ਬੈਠਾ ਹੈ, ਪਰਮਾਤਮਾ ਦੀ ਬਾਤ ਨੂੰ ਉਹ ਧਿਆਨ ਦੇ ਨਾਲ ਸੁਣ ਰਿਹਾ ਹੈ। ਇੱਕ ਸਿੱਖ ਦੋਇ ਸਾਧ ਸੰਗ, ਇੱਕ ਸੁਣਾਉਣ ਵਾਲਾ ਸੁਣਾਉਂਦਾ, ਦੂਸਰਾ ਸੁਣਨ ਵਾਲਾ ਹੰਗਾਰਾ ਭਰਨ ਵਾਲਾ ਹੋਵੇ, ਗੁਰੂ ਦੇ ਬਚਨ ਦੇ ਵਿੱਚ ਧਿਆਨ ਧਰਦਾ ਹੋਵੇ, ਇਹਨੂੰ ਸਤਸੰਗ ਆਖਿਆ ਜਾਂਦਾ। ਤੇ ਗੁਰੂ ਪਿਆਰਿਓ, ਸਤਿਗੁਰੂ ਜੀ ਕਹਿੰਦੇ ਕਿਤੇ ਵੀ ਤੁਸੀਂ ਬੈਠੇ ਹੋ, ਕਿਤੇ ਵੀ ਤੁਸੀਂ ਖੜ੍ਹੇ ਹੋ, ਕਿਤੇ ਵੀ ਤੁਸੀਂ ਸੇਵਾ ਕਰਦੇ ਹੋ, ਕੰਮ ਕਰਦੇ ਹੋ, ਜੇ ਗੁਰੂ ਵੱਲ ਤੁਹਾਡਾ ਕੰਨ ਹੈ, ਗੁਰੂ ਵੱਲ ਤੁਹਾਡਾ ਚਿੱਤ ਹੈ, ਤਾਂ ਫਿਰ ਗੁਰੂ ਪਿਆਰਿਓ ਤੁਹਾਡੀ ਹਾਜ਼ਰੀ ਰੱਬ ਦੇ ਘਰ ਪ੍ਰਵਾਨ ਹੋ ਜਾਂਦੀ ਹੈ। ਇਹ ਸਤ ਸੰਗਤ ਹੋ ਜਾਂਦਾ ਹੈ।
ਔਰ ਜੇਕਰ ਆਪਾਂ ਬੈਠੇ ਗੁਰੂ ਦੇ ਦਰਬਾਰ ਦੇ ਵਿੱਚ ਹੈ, ਮਨ ਕਿਤੇ ਹੋਰ ਤੁਰਿਆ ਫਿਰਦਾ ਹੈ, ਤਾਂ ਨਹੀਂ ਗੁਰੂ ਪਿਆਰਿਓ, ਫਿਰ ਸਤਸੰਗ ਨਹੀਂ ਸਾਡਾ ਹੁੰਦਾ। ਇਕੱਲੇ ਸਰੀਰ ਨੂੰ ਬੈਠਣ ਦੇ ਨਾਲ ਨਹੀਂ ਸਤਸੰਗ ਮੰਨਿਆ ਜਾਂਦਾ। ਸਤਸੰਗ ਮੰਨਿਆ ਜਾਂਦਾ ਹੈ ਜਦੋਂ ਸਾਡਾ ਚਿੱਤ ਪ੍ਰਮਾਤਮਾ ਦੇ ਚਰਨਾਂ 'ਚ ਹੈ। ਅਸੀਂ ਦੁਨੀਆਂ ਦੇ ਲੋਕ ਭੇਖ ਦੇ ਨਾਲ ਜੁੜੇ ਹੋਏ ਹਾਂ। ਸਾਹਮਣੇ ਬੰਦਾ ਸਾਨੂੰ ਕੋਈ ਬੈਠਾ ਦਿਖਦਾ ਹੈ, ਫਿਰ ਅਸੀਂ ਮੰਨਦੇ ਹਾਂ ਵੀ ਹਾਂ ਵੀ ਬੱਲੇ ਬੱਲੇ ਵੀ ਬੜਾ ਬੈਠਾ ਗਾ, ਵੀ ਰੋਜ਼ ਆਉਂਦਾ ਗਾ, ਰੋਜ਼ ਕੁਛ ਵੀ ਕਰਦਾ ਹੈ। ਨਹੀਂ, ਉਹਦਾ ਚਿੱਤ ਦੇਖਣਾ ਗਾ ਵੀ ਕਿੱਥੇ ਹੈ। ਸਾਡਾ ਚਿੱਤ ਪ੍ਰਮਾਤਮਾ ਦੇ ਚਰਨਾਂ ਦੇ ਨਾਲ ਜੁੜਿਆ ਹੋਣਾ ਚਾਹੀਦਾ। ਪਾਵਨ ਇਤਿਹਾਸ ਲੜੀਵਾਰ ਆਪਾਂ ਸਰਵਣ ਕਰਦੇ ਆ ਰਹੇ। ਭਾਈ ਮਤੀ ਦਾਸ ਜੀ ਦੇ ਸੀਸ ਦੇ ਉੱਪਰ ਆਰਾ ਚੱਲਦਾ ਹੈ। ਚਿੱਤ ਜਿਹੜਾ ਉਹ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਹੈ। ਸਾਡੇ ਉਂਗਲ ਦੇ ਉੱਪਰ ਮਾੜੀ ਜਿਹੀ ਚੋਟ ਲੱਗ ਜਾਵੇ ਤਾਂ ਸਾਡੀਆਂ ਚੀਕਾਂ ਪੈ ਜਾਂਦੀਆਂ। ਤੇ ਭਾਈ ਮਤੀ ਦਾਸ ਜੀ ਸਿਰ ਤੇ ਤਾਂ ਫਿਰ ਆਰਾ ਚੱਲਦਾ ਨਾ। ਸਰੀਰ ਦੇ ਦੋ ਹਿੱਸੇ ਹੋ ਗਏ, ਇੱਕ ਅੱਖ ਇੱਧਰ ਹੈ, ਇੱਕ ਇੱਧਰ ਹੈ, ਇੱਕ ਕੰਨ ਇੱਧਰ ਹੈ, ਇੱਕ ਇੱਧਰ ਹੈ, ਤੇ ਦੋ ਟੋਟੇ ਹੋ ਗਏ। ਤਾਂ ਗੁਰੂ ਪਿਆਰਿਓ, ਭੋਰਾ ਵੀ ਸੀ ਨਹੀਂ ਉਚਾਰੀ। ਕਿਉਂ? ਕਿਉਂਕਿ ਚਿੱਤ ਪ੍ਰਮਾਤਮਾ ਦੇ ਚਰਨਾਂ ਦੇ ਵਿੱਚ ਜੁੜਿਆ ਵਾ, ਜਿੱਥੇ ਠੰਡ ਹੈ। ਸੋਏ ਸਣੰਦਰੀ ਮੇਰਾ ਤਨ ਮਨ ਮੌਲਾ, ਨਾਮ ਜਪੰਦੜੀ ਲਾਲੀ। ਪੰਧ ਜਲੰਦੜੀ ਮੇਰਾ ਅੰਦਰ ਠੰਡਾ, ਗੁਰ ਦਰਸ਼ਨ ਦੇਖ ਨਿਹਾਲੀ। ਜਦੋਂ ਚਿੱਤ ਪ੍ਰਮਾਤਮਾ ਦੇ ਚਰਨਾਂ ਦੇ ਵਿੱਚ ਆ, ਜਿੱਥੇ ਠੰਡ ਹੈਗੀ, ਮਨ ਸੀਤਲ ਹੁੰਦਾ ਤੇ ਫਿਰ ਗੁਰੂ ਪਿਆਰੋ ਚਾਹੇ ਇੱਕ ਟੋਟੇ ਕੀ ਚਾਹੇ ਚਾਰ ਹੋ ਜਾਣ, ਕੋਈ ਵਾਸਤਾ ਨਹੀਂ ਹੈ। ਜਦੋਂ ਸਾਡਾ ਚਿੱਤ ਨਹੀਂ ਤਾਂ ਸਰੀਰ ਨੂੰ ਦੁੱਖ ਜ਼ਰੂਰ ਲੱਗੇਗਾ, ਪਰਮਾਤਮਾ ਦੇ ਚਰਨਾਂ ਨਾਲ ਨਹੀਂ ਜੁੜਿਆ ਹੋਇਆ। ਭਾਈ ਦਿਆਲਾ ਜੀ ਨੂੰ ਉਬਲਦੀ ਦੇਗ ਦੇ ਵਿੱਚ ਉਬਾਲ ਦਿੱਤਾ, ਸਰੀਰ ਆ ਜਿਹੜਾ ਉਹ ਛੰਨੀ ਛੰਨੀ ਹੋ ਗਿਆ, ਪਰ ਚਿੱਤ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਹੈ, ਸੀ ਨਹੀਂ ਉਚਾਰੀ।
ਭਾਈ ਸਤੀ ਦਾਸ ਜੀ ਨੂੰ ਰੂੰ ਦੇ ਵਿੱਚ ਲਪੇਟ ਕੇ ਅੱਗ ਲਾਈ ਗਈ। ਤਾਂ ਗੁਰੂ ਪਿਆਰਿਓ, ਚਿੱਤ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਹੈ। ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਸੀ ਨਹੀਂ ਉਚਾਰੀ। ਇਸ ਕਰਕੇ ਗੁਰੂ ਪਿਆਰਿਓ, ਇਹਨੂੰ ਸਤਸੰਗ ਆਖਿਆ ਗਿਆ। ਚਿੱਤ ਸਾਡਾ ਪ੍ਰਮਾਤਮਾ ਦੇ ਚਰਨਾਂ ਦੇ ਵਿੱਚ ਜੁੜਿਆ ਹੋਣਾ ਚਾਹੀਦਾ। ਬੈਠੇ ਕਿਤੇ ਵੀ ਹੋਈਏ, ਜੇ ਬੈਠੇ ਇੱਥੇ ਆ ਕੇ ਚਿੱਤ ਨਹੀਂ ਹੈ ਤਾਂ ਫਿਰ ਉਹਨੂੰ ਸਤਸੰਗ ਨਹੀਂ ਮੰਨਿਆ ਜਾਂਦਾ। ਜੇ ਇੱਥੇ ਬੈਠੇ ਹਾਂ ਤੇ ਇੱਥੇ ਬੈਠ ਕੇ ਵੀ ਸਾਡਾ ਚਿੱਤ ਪ੍ਰਮਾਤਮਾ ਦੇ ਚਰਨਾਂ 'ਚ ਹੋਣਾ ਚਾਹੀਦਾ, ਤੇ ਕਿਤੇ ਹੋਰ ਬੈਠੇ ਹਾਂ ਉੱਥੇ ਵੀ। ਤੇ ਫਿਰ ਸਤਿਗੁਰੂ ਜੀ ਕਹਿੰਦੇ ਜਦੋਂ ਤੁਹਾਡਾ ਚਿੱਤ ਪ੍ਰਮਾਤਮਾ ਦੇ ਚਰਨਾਂ ਦੇ ਵਿੱਚ ਜੁੜਿਆ ਵਾ ਤਾਂ ਵਾਹਿਗੁਰੂ ਜੀ ਦੀ ਕਿਰਪਾ ਐਸੀ ਵਰਤ ਜਾਂਦੀ ਹੈ, ਤੁਹਾਨੂੰ ਪਤਾ ਵੀ ਨਹੀਂ ਲੱਗਦਾ, ਐਸੀ ਖੇਡ ਵਰਤ ਜਾਂਦੀ ਹੈ। ਤਾਂ ਰਹੋ ਵਿਚਾਰ, ਤਿੰਨ ਸਿੱਖ ਸਤਿਗੁਰਾਂ ਦੇ ਸਾਹਮਣੇ ਸ਼ਹੀਦ ਕਰ ਦਿੱਤੇ। ਕਿਉਂ ਕੀਤੇ? ਵੀ ਇਹਨਾਂ ਦਾ ਗੁਰੂ ਆ ਜਿਹੜਾ ਤੇਗ ਬਹਾਦਰ, ਉਹ ਡੋਲ ਜਾਵੇਗਾ। ਜਦੋਂ ਤਸੀਹੇ ਭੈੜੇ ਭੈੜੇ ਦਿੱਤੇ ਤਾਂ ਆਪਣੇ ਆਪ ਹੀ ਡੋਲ ਜਾਂਦਾ ਬੰਦਾ, ਵੀ ਜੇ ਇਹਨਾਂ ਨੂੰ ਇਸ ਤਰ੍ਹਾਂ ਕਸ਼ਟ ਦਿੱਤਾ ਗਾ ਤੇ ਮੈਨੂੰ ਤਾਂ ਪਤਾ ਨਹੀਂ ਕੀ ਕਰਨਗੇ, ਮੈਂ ਮੁਖੀ ਹਾਂ। ਮੰਨ ਲਓ ਇਹ ਸੋਚ ਕਿਹਦੀ ਆ? ਉਹ ਜਲਾਦਾਂ ਦੀ ਹੈ, ਉਹ ਮੁਗਲ ਹਕੂਮਤ ਦੀ ਸੋਚ ਹੈ। ਕਿਉਂ ਸੋਚ ਹੈ? ਕਿਉਂਕਿ ਜਿਹੜਾ ਖਾਲੀ ਭਾਂਡਾ ਹੁੰਦਾ ਹੈ ਉਹ ਖੜਕਦਾ ਵੱਧ ਹੁੰਦਾ ਹੈ, ਉਹਦੀ ਪੈਰਾਂ ਦੇ ਵਿੱਚ ਹੀ ਸੋਚ ਹੁੰਦੀ ਹੈ, ਉੱਪਰ ਨਹੀਂ ਹੁੰਦੀ। ਪਰ ਮੇਰੇ ਸਤਿਗੁਰੂ ਜੀ ਤਾਂ ਭਰੇ ਹੋਏ ਭਾਂਡੇ ਆ ਨਾ, ਨਕਾ ਨਕ ਭਰੇ ਹੋਏ ਆ ਮੇਰੇ ਸਤਿਗੁਰੂ ਜੀ ਪਰਮਾਤਮਾ ਦੀ ਬੰਦਗੀ ਦੇ ਨਾਲ। ਤੇ ਉਹਨਾਂ ਨੂੰ ਇਹ ਗੱਲਾਂ ਜਿਹੜੀਆਂ ਬਹੁਤੀਆਂ ਵੱਡੀਆਂ ਨਹੀਂ ਲੱਗਦੀਆਂ, ਸ਼ਹੀਦੀ ਦੇਣੀ, ਕੁਰਬਾਨੀ ਦੇਣੀ, ਪਰ ਸਾਡੇ ਲਈ ਬਹੁਤ ਵੱਡੀ ਗੱਲ ਹੈ। ਹੁਣ ਰਹੋ ਵਿਚਾਰ, ਜਿਸ ਦਿਨ ਤਿੰਨ ਸਿੱਖ ਕੱਲ੍ਹ ਦੇ ਦਿਨ ਸ਼ਹੀਦ ਹੋਏ, ਕਿਉਂ ਅੱਜ ਤਾਂ ਹੁਣ ਸ਼ਹੀਦੀ ਦਿਹਾੜਾ ਆ ਗਿਆ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ। ਕੱਲ੍ਹ ਦੇ ਦਿਨ ਤਿੰਨੇ ਸਿੱਖ ਸ਼ਹੀਦ ਕੀਤੇ ਗਏ ਤੇ ਸਤਿਗੁਰਾਂ ਦਾ ਜਿਹੜਾ ਪਿੰਜਰਾ ਸੀਗਾ ਉਹ ਚੌਂਕ ਦੇ ਵਿੱਚ ਰੱਖਿਆ ਹੋਇਆ ਸੀ। ਪਿੰਜਰਾ ਚੁੱਕਿਆ, ਕੋਤਵਾਲੀ ਦੇ ਵਿੱਚ ਲੈ ਗਏ ਅੰਦਰ। ਤਾਂ ਹੁਣ ਗੁਰੂ ਪਿਆਰਿਓ, ਅੱਜ ਦਾ ਦਿਨ ਚੜ੍ਹਿਆ, ਸਤਿਗੁਰਾਂ ਦੀ ਜਿਹੜੀ ਸ਼ਹੀਦੀ ਹੈਗੀ ਗੁਰੂ ਪਿਆਰਿਓ, ਸ਼ਾਮਾਂ ਦੇ ਟਾਈਮ ਤੇ ਹੋਈ ਹੈ। ਤਾਂ ਉਹੀ ਰੱਟ ਲੱਗੀ ਹੋਈ ਹੈ, ਸਤਿਗੁਰਾਂ ਨੂੰ ਵਾਰ-ਵਾਰ ਪੁੱਛ ਰਹੇ ਹੈ, ਦੇਖੋ ਤੁਹਾਡੇ ਸਿੱਖ ਅਸੀਂ ਖਤਮ ਕਰ ਦਿੱਤੇ ਤਸੀਹੇ ਦੇ ਕੇ, ਤੁਸੀਂ ਇਸਲਾਮ ਕਬੂਲ ਕਰ ਲਓ, ਨਹੀਂ ਕਰਾਮਾਤ ਦਿਖਾਓ। ਸਤਿਗੁਰੂ ਜੀ ਕਹਿੰਦੇ ਵਾਰ-ਵਾਰ ਪੁੱਛਣ ਦੇ ਨਾਲ ਕੋਈ ਗੱਲ ਨਹੀਂ ਬਣਦੀ, ਤੁਹਾਨੂੰ ਕੱਲ੍ਹ ਹੀ ਪਤਾ ਲੱਗ ਜਾਣਾ ਚਾਹੀਦਾ ਸੀ ਜਿਸ ਗੁਰੂ ਦੇ ਸਿੱਖ ਸ਼ਹੀਦੀਆਂ ਦੇ ਸਕਦੇ ਐ, ਸੀ ਨਹੀਂ ਉਚਾਰਦੇ, ਤਾਂ ਜਿਸ ਗੁਰੂ ਦੇ ਸਿੱਖ ਆਖਦੇ ਆ ਵੀ ਸਾਨੂੰ ਮੌਤ ਪਿਆਰੀ ਹੈ, ਸਾਨੂੰ ਇਸਲਾਮ ਨਹੀਂ ਕਬੂਲ, ਕਰਾਮਾਤ ਨਹੀਂ ਦਿਖਾਉਣੀ ਕਬੂਲ, ਤੇ ਫਿਰ ਤੁਹਾਨੂੰ ਕੱਲ੍ਹ ਹੀ ਪਤਾ ਲੱਗ ਜਾਣਾ ਚਾਹੀਦਾ ਸੀ। ਫਿਰ ਗੁਰੂ ਆ ਜਿਹੜਾ, ਫਿਰ ਉਹ ਕਿੰਨਾ ਕੁ ਵਿਸ਼ਵਾਸ ਪਾਤਰ ਹੋਵੇਗਾ। ਗੁਰੂ ਦਾ ਤਾਂ ਅਟੁੱਟ ਵਿਸ਼ਵਾਸ ਹੋਵੇਗਾ ਨਾ। ਜੇਕਰ ਅਸੀਂ ਚੱਲੇ ਐ ਪੰਡਤ ਲੋਕਾਂ ਨੂੰ, ਕਸ਼ਮੀਰੀ ਪੰਡਤਾਂ ਨੂੰ ਇਹ ਬਾਤ ਆਖੀ, ਜਾ ਕੇ ਕਹਿ ਦੇਵੋ ਜੇ ਸਿੱਖਾਂ ਦਾ ਗੁਰੂ ਇਸਲਾਮ ਕਬੂਲ ਕਰ ਲਵੇਗਾ ਤਾਂ ਅਸੀਂ ਆਪਣੇ ਆਪ ਇਸਲਾਮ ਕਬੂਲ ਕਰ ਲਵਾਂਗੇ। ਤੇ ਫਿਰ ਕੁਛ ਬਣ ਕੇ ਆਏ ਆ ਨਾ। ਜਿਸ ਟਾਈਮ ਤੇ ਅਸੀਂ ਚੱਲੇ ਐ, ਜਿਸ ਟਾਈਮ ਤੇ ਅਸੀਂ ਉਹ ਬਚਨ ਕੀਤਾ, ਉਸ ਟਾਈਮ ਤੇ ਅਸੀਂ ਮੌਤ ਨੂੰ ਕਬੂਲ ਕੀਤਾ ਹੈ। ਵਾਰ-ਵਾਰ ਪੁੱਛਿਆ, ਸਤਿਗੁਰਾਂ ਦਾ ਇੱਕੋ ਹੀ ਜਵਾਬ ਹੈ। ਅਖੀਰ ਤੇ ਜਾ ਕੇ ਗੁਰੂ ਪਿਆਰਿਓ, ਇੱਕ ਦਿਨ ਪਹਿਲਾਂ ਜਿਸ ਦਿਨ ਸ਼ਹੀਦੀਆਂ ਪਾਈਆਂ ਸਿੱਖਾਂ ਨੇ, ਉਸ ਦਿਨ ਢੰਡੋਰਾ ਫੇਰਿਆ ਗਿਆ। ਕੱਲ੍ਹ ਦੇ ਦਿਨ ਢੰਡੋਰਾ ਫੇਰਿਆ ਗਿਆ, ਢੋਲ ਵਜਾਇਆ ਗਿਆ ਵੀ ਸਿੱਖਾਂ ਦਾ ਗੁਰੂ ਤੇਗ ਬਹਾਦਰ ਹਿੰਦੂ ਧਰਮ ਦੀ ਖਾਤਰ, ਤਿਲਕ ਤੇ ਜੰਜੂ ਦੀ ਖਾਤਰ ਗਵਾਹੀ ਦੇਣ ਦੇ ਵਾਸਤੇ ਉਹਨਾਂ ਦਾ ਆਸਰਾ ਬਣ ਕੇ ਆਇਆ। ਕੱਲ੍ਹ ਨੂੰ ਸਿੱਖਾਂ ਦੇ ਗੁਰੂ ਦਾ ਜਿਹੜਾ ਚਾਂਦਨੀ ਚੌਂਕ ਦੇ ਵਿੱਚ ਬਿਠਾ ਕੇ ਸਿਰ ਆ ਜਿਹੜਾ ਉਹ ਕਲਮ ਕੀਤਾ ਜਾਵੇਗਾ।
ਧੜ ਦੇ ਨਾਲੋਂ ਅਲੱਗ ਕੀਤਾ ਜਾਵੇਗਾ। ਫਿਰ ਦੇਖਾਂਗੇ ਸਿੱਖਾਂ ਦਾ ਗੁਰੂ ਕਿਵੇਂ ਇਹਨਾਂ ਦਾ ਧਰਮ ਬਚਾਉਂਦਾ ਹੈਗਾ। ਜਦੋਂ ਸਿਰ ਧੜ ਦੇ ਨਾਲੋਂ ਸਿਰ ਅਲੱਗ ਕਰ ਦਿੱਤਾ, ਤਿਆਰੀ ਤੋਂ ਪਹਿਲਾਂ ਹੀ ਇਹਨਾਂ ਦੇ ਗੁਰੂ ਨੇ ਮੁਕਰ ਜਾਣਾ ਗਾ। ਇਹ ਗੁਰੂ ਪਿਆਰਿਓ ਢੰਡੋਰਾ ਫੇਰਿਆ ਗਾ ਢੋਲ ਵਜਾ ਕੇ। ਤਾਂ ਫਿਰ ਹੁਣ ਅੱਜ ਦੇ ਦਿਨ ਜਦੋਂ ਸ਼ਾਮਾਂ ਪਈਆਂ, ਸਤਿਗੁਰਾਂ ਨੂੰ ਕਹਿੰਦੇ ਦੱਸੋ ਤੁਹਾਡੀ ਇੱਛਾ ਕੀ ਹੈ? ਹੁਣ ਸਤਿਗੁਰੂ ਜੀ ਕਹਿੰਦੇ ਸਾਡੀ ਜਿਹੜੀ ਇੱਛਾ ਹੈਗੀ, ਅਸੀਂ ਇਸ਼ਨਾਨ ਕਰਨਾ ਚਾਹੁੰਦੇ ਹਾਂ। ਤੇ ਸਤਿਗੁਰਾਂ ਨੂੰ ਆਖਦੇ ਆ, ਕਹਿੰਦੇ ਠੀਕ ਹੈ। ਹੁਣ ਉੱਥੇ ਸੀਸਗੰਜ ਗੁਰਦੁਆਰਾ ਸਾਹਿਬ ਜਾਂਦੇ ਹਾਂ ਆਪਾਂ, ਖੂਹ ਬਣਿਆ ਹੋਇਆ ਹੈ, ਜਿਸ ਖੂਹ 'ਤੇ ਸਤਿਗੁਰਾਂ ਨੇ ਇਸ਼ਨਾਨ ਕੀਤਾ। ਸੰਗਤਾਂ ਦਰਸ਼ਨ ਮੇਲੇ ਕਰਦੀਆਂ। ਫਿਰ ਸਤਿਗੁਰਾਂ ਨੇ ਖੂਹ 'ਤੇ ਇਸ਼ਨਾਨ ਕਰਨਾ ਸ਼ੁਰੂ ਕੀਤਾ ਤੇ ਭਾਈ ਜੈਤਾ ਜੀ, ਬਾਬਾ ਜੀਵਨ ਸਿੰਘ, ਉਹਨਾਂ ਨੇ ਇਹ ਗੁਰੂ ਪਿਆਰਿਓ ਜ਼ਿੰਮੇਵਾਰੀ ਲਈ ਵੀ ਸੀਸ ਆ ਜਿਹੜਾ ਮਾਤਾ ਗੁਜਰ ਕੌਰ ਜੀ, ਜਿਨ੍ਹਾਂ ਨੇ ਆਪਣਾ ਸੁਹਾਗ ਤਿਆਗ ਕੇ ਤੇ ਹਿੰਦੂ ਧਰਮ ਦੀਆਂ ਬਹੂ ਬੇਟੀਆਂ ਦਾ ਸੁਹਾਗ ਜਿਉਂਦਾ ਰੱਖਿਆ। ਦੇਖੋ, ਉਹਨਾਂ ਦਾ ਸੁਹਾਗ ਬਚਾਇਆ ਤੇ ਮਾਤਾ ਗੁਜਰ ਕੌਰ ਨੇ ਆਪਣਾ ਸੁਹਾਗ ਕੁਰਬਾਨ ਕਰ ਦਿੱਤਾ। ਤੇ ਮਾਤਾ ਗੁਜਰ ਕੌਰ ਜੀ ਦਾ ਜਿਹੜਾ ਬਚਨ ਆ ਉਹ ਪੂਰਾ ਕਰਨਾ ਤੇ ਉਹਨਾਂ ਦੇ ਕੋਲ ਸੀਸ ਲੈ ਕੇ ਜਾਣਾ ਗਾ ਸ੍ਰੀ ਅਨੰਦਪੁਰ ਸਾਹਿਬ। ਕੋ ਭਾਈ ਜੈਤਾ ਜੀ ਵੀ ਨਾਲ ਸਨ ਨਾ, ਤੇ ਬੜਾ ਫਿਕਰ ਹੈ ਉਹਨਾਂ ਦੇ ਉੱਪਰ। ਦੇਖੋ ਕਿਵੇਂ ਟੈਨਸ਼ਨ ਹੋਵੇਗੀ, ਕਿੱਦਾਂ ਦਾ ਮਾਹੌਲ ਹੋਵੇਗਾ। ਜਿਸ ਦਿਨ ਸਿੱਖ ਸ਼ਹੀਦ ਹੁੰਦੇ ਐ, ਉਸ ਦਿਨ ਦਿੱਲੀ ਦੇ ਲੋਕਾਂ ਨੇ ਤਾੜੀਆਂ ਮਾਰੀਆਂ, ਬੜੇ ਖੁਸ਼ ਹੋਏ। ਤੇ ਫਿਰ ਹੁਣ ਭਾਈ ਜੈਤਾ ਜੀ ਸੋਚਦੇ ਆ ਵੀ ਅੱਜ ਮੇਰੇ ਸਤਿਗੁਰਾਂ ਦਾ ਸੀਸ ਆ ਜਿਹੜਾ ਉਹ ਕਲਮ ਕੀਤਾ ਜਾਵੇਗਾ, ਧੜ ਦੇ ਨਾਲੋਂ ਅਲੱਗ ਕੀਤਾ ਜਾਵੇਗਾ ਤੇ ਸੀਸ ਚੁੱਕਣਾ ਵੀ ਹੈ। ਲੱਖਾਂ ਦੁਨੀਆ ਦਾ ਇਕੱਠ ਹੈ, ਲੱਖਾਂ ਦੁਨੀਆ ਦੇ ਇਕੱਠ ਦੇ ਵਿੱਚੋਂ ਸੀਸ ਚੁੱਕਣਾ ਵੀ ਹੈ ਤੇ ਸੀਸ ਚੁੱਕ ਕੇ ਗੁਰੂ ਪਿਆਰੋ ਲੰਘਣਾ ਵੀ ਹੈ।
ਬੜਾ ਔਖਾ ਹੈਗਾ, ਪਰ ਕਿਰਪਾ ਨਾ ਸਤਿਗੁਰਾਂ ਦੀ। ਤਾਂ ਸਤਿਗੁਰਾਂ ਨੇ ਇਸ਼ਨਾਨ ਕੀਤਾ, ਇਸ਼ਨਾਨ ਕਰਕੇ ਆ ਕੇ ਬੈਠ ਗਏ ਉਸੇ ਪਿੰਜਰੇ ਦੇ ਵਿੱਚ। ਸਤਿਗੁਰਾਂ ਨੂੰ ਪੁੱਛਿਆ ਗਿਆ, ਹੋਰ ਦੱਸੋ ਤੁਹਾਡੀ ਕੀ ਇੱਛਾ ਹੈ? ਤੇ ਸਤਿਗੁਰੂ ਗੁਰੂ ਗਰੀਬ ਨਵਾਜ ਪਾਤਸ਼ਾਹ ਜੀ ਕਹਿੰਦੇ, ਹੁਣ ਸਾਡੀ ਇੱਛਾ ਇਹ ਹੈ ਵੀ ਅਸੀਂ ਜਪਜੀ ਸਾਹਿਬ ਜੀ ਦਾ ਪਾਠ ਸੰਪੂਰਨ ਕਰਨਾ ਚਾਹੁੰਦੇ ਹਾਂ। ਦੇਖੋ, ਭਾਈ ਮਤੀ ਦਾਸ ਜੀ ਦੀ ਸ਼ਹੀਦੀ ਹੋਈ, ਜਪਜੀ ਸਾਹਿਬ ਜੀ ਦਾ ਪਾਠ। ਜਿੰਨੇ ਵੀ ਸੰਤ ਹੋਏ ਆ, ਮਹਾਂਪੁਰਸ਼ ਹੋਏ ਆ ਬੰਦਗੀ ਵਾਲੇ, ਜੇ ਉਹਨਾਂ ਨੇ ਬੰਦਗੀ ਕੀਤੀ ਆ ਤਾਂ ਜਪਜੀ ਸਾਹਿਬ ਜੀ ਤੋਂ ਸ਼ੁਰੂ ਕੀਤੀ ਹੈ। ਜਪਜੀ ਸਾਹਿਬ ਜੀ ਦਾ ਪਾਠ ਭਿੱਜ ਕੇ ਕਰਾਂਗੇ ਨਾ, ਸਾਡੀ ਮੈਲ ਹੈ ਜਿਹੜੀ ਮਨ ਦੀ, ਉਹ ਲੱਥਦੀ ਜਾਂਦੀ ਹੈ, ਮਨ ਸ਼ੁੱਧ ਹੁੰਦਾ ਜਾਂਦਾ ਹੈ। ਜਪਜੀ ਸਾਹਿਬ ਜੀ ਦੀ ਬਾਣੀ ਦੇ ਵਿੱਚ ਤਾਕਤ ਹੈ। ਗੁਰਬਾਣੀ ਸਾਰੀ ਚੰਗੀ ਹੈ, ਸਾਰੀ ਗੁਰਬਾਣੀ ਸ਼ਕਤੀ ਵਾਲੀ ਹੈ, ਪਰ ਜਪਜੀ ਸਾਹਿਬ ਜੀ ਦੇ ਪਾਠ ਜਿੰਨੇ ਕਰਾਂਗੇ, ਕਰਦੇ ਜਾਵਾਂਗੇ, ਤਾਂ ਸਤਿਗੁਰਾਂ ਦੀ ਰਹਿਮਤ ਵਰਤਦੀ ਜਾਂਦੀ ਹੈ। ਤੇ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਕਹਿੰਦੇ, ਅਸੀਂ ਜਪਜੀ ਸਾਹਿਬ ਜੀ ਦਾ ਪਾਠ ਸੰਪੂਰਨ ਕਰਨਾ। ਤਾਂ ਜਲਾਦ ਆ ਜਿਹੜਾ ਜਲਾਲੂਦੀਨ, ਤੇ ਫਿਰ ਗੁਰੂ ਪਿਆਰਿਓ ਕਾਜੀ ਆ ਜਿਹੜਾ ਅਬਲਾ ਬੋਲ, ਤੇ ਜਿਹੜਾ ਨਾਲ ਹੀ ਕੋਤਵਾਲੀ ਆ ਅਬਦੁੱਲਾ, ਇਹ ਤਿੰਨੇ ਜਾਣੇ ਆ ਸਤਿਗੁਰਾਂ ਦੇ ਕੋਲ। ਤੇ ਹੁਣ ਜਲਾਲੂਦੀਨ ਆ ਜਿਹੜਾ, ਉਹ ਤਲਵਾਰ ਤਿੱਖੀ ਕਰੀ ਜਾਂਦਾ ਹੈ। ਤੇ ਸਤਿਗੁਰਾਂ ਨੇ ਉਹਨੂੰ ਕਿਹਾ, ਤਲਵਾਰ ਆ ਜਿਹੜੀ ਤੂੰ ਹੋਰ ਤਿੱਖੀ ਕਰ ਲੈ। ਤੇ ਜਲਾਲੂਦੀਨ ਕਹਿੰਦਾ, ਕਿਉਂ ਮਹਾਰਾਜ? ਪਾਤਸ਼ਾਹ ਜੀ ਕਹਿੰਦੇ, ਅਸੀਂ ਪੁੱਤਰ ਹਾਂ ਧੰਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਦੇ। ਸਾਡੇ ਪਿਤਾ ਜੀ ਨੇ ਚਾਰ ਜੰਗਾਂ ਲੜੀਆਂ, ਮੀਰੀ ਤੇ ਪੀਰੀ ਦੀ ਉਹਨਾਂ ਨੇ ਤਲਵਾਰ ਪਹਿਨੀ। ਸਾਡਾ ਜਿਹੜਾ ਜਨਮ ਹੈ ਉਹ ਤਲਵਾਰਾਂ ਦੇ ਵਿੱਚ ਹੀ ਹੋਇਆ ਹੈਗਾ। ਸਾਨੂੰ ਇਸ ਤਲਵਾਰ ਤੋਂ ਡਰ ਨਹੀਂ ਲੱਗਦਾ, ਸਾਨੂੰ ਭੈ ਨਹੀਂ ਆਉਂਦਾ, ਤੂੰ ਤਿੱਖੀ ਹੋਰ ਕਰ ਲੈ। ਜਿਵੇਂ ਸਿੰਘ ਸਿੰਘਣੀਆਂ ਨੇ ਆਖਿਆ ਸੀ ਨਾ, ਮੀਰ ਮੰਨੂ ਵੇਲੇ ਜਦੋਂ ਮੀਰ ਮੰਨੂ ਅੱਤਿਆਚਾਰ ਕਰਦਾ ਤੇ ਬੱਚਿਆਂ ਦੇ ਟੋਟੇ ਕਰਦਾ, ਬੜਾ ਕੁਛ ਕਰਦਾ, ਫਿਰ ਉੱਥੇ ਬੀਬੀਆਂ ਨੇ ਕਿਹਾ, ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਮੰਨੂ ਵੱਢਦਾ ਅਸੀਂ ਦੂਣੇ ਤੀਣੇ ਹੋਏ। ਤਾਂ ਹੁਣ ਗੁਰੂ ਪਿਆਰੋ ਮੰਨੂ ਨੂੰ ਆਖਿਆ ਵੀ ਜਿੰਨਾ ਮਰਜ਼ੀ ਤੂੰ ਵੱਢ ਲੈ, ਜਿੰਨਾ ਮਰਜ਼ੀ ਤੂੰ ਕੁਛ ਵੀ ਕਰ ਲੈ, ਜਿੰਨੀਆਂ ਉੱਚੀਆਂ ਸਾਡੇ ਬੱਚਿਆਂ ਦੀਆਂ ਲਾਸ਼ਾਂ ਜਾਂਦੀਆਂ, ਬੋਟੀਆਂ ਜਾਂਦੀਆਂ, ਗਿਰਝਾਂ ਲੈ ਕੇ ਜਾਂਦੀਆਂ, ਇੰਨੇ ਹੀ ਉੱਚੇ ਨਿਸ਼ਾਨ ਸਾਹਿਬ ਹੈ ਜਿਹੜੇ ਸਿੱਖੀ ਦੇ ਝੁੱਲਣਗੇ। ਤੇ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਵੀ ਇਹੀ ਬਚਨ ਆਖੇ, ਤੂੰ ਜਿੰਨੀ ਮਰਜ਼ੀ ਤਲਵਾਰ ਤਿੱਖੀ ਕਰ ਲੈ, ਇਹ ਤਲਵਾਰ ਤੋਂ ਸਾਨੂੰ ਭੈ ਨਹੀਂ ਆਉਂਦਾ ਤੇ ਸਾਨੂੰ ਖੁਸ਼ੀ ਆਉਂਦੀ ਹੈ ਵੀ ਅੱਜ ਸਤਿਗੁਰੂ ਦੀ, ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੀ, ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਵਰਤਣੀ ਹੈ। ਜਿੱਥੇ ਸ਼ਹੀਦਾਂ ਦਾ ਖੂਨ ਡੁੱਲਿਆ ਹੈ, ਉੱਥੇ ਸਾਡਾ ਵੀ ਖੂਨ ਡੁੱਲੇਗਾ ਤੇ ਰਹਿੰਦੀ ਦੁਨੀਆ ਤੱਕ ਜਿਹੜਾ ਹਿੰਦੂ ਧਰਮ ਆ ਸਾਨੂੰ ਚੇਤੇ ਕਰੇਗਾ ਵੀ ਤਿੰਨ ਸਿੱਖ ਇੱਥੇ ਸ਼ਹੀਦ ਹੋਏ ਆ ਤੇ ਸਿੱਖਾਂ ਦਾ ਗੁਰੂ ਤੇਗ ਬਹਾਦਰ ਪਾਤਸ਼ਾਹ ਇੱਥੇ ਸ਼ਹੀਦ ਹੋਇਆ, ਕੁਰਬਾਨੀ ਦਿੱਤੀ ਹੈ ਤੇ ਸਾਡਾ ਤਿਲਕ ਤੇ ਜੰਜੂ ਉਹਨਾਂ ਦੀ ਕੁਰਬਾਨੀ ਕਰਕੇ ਬਚਿਆ ਤੇ ਸਾਡਾ ਸੁਹਾਗ ਆ ਜਿਹੜਾ ਬੀਬੀਆਂ ਦਾ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਕੁਰਬਾਨੀ ਕਰਕੇ ਬਚਿਆ। ਸਾਨੂੰ ਬੜੀ ਖੁਸ਼ੀ ਹੈ, ਸਾਨੂੰ ਆਪਣੇ ਆਪ ਤੇ ਮਾਣ ਹੈ। ਇਹ ਗੱਲਾਂ ਜਦੋਂ ਜਲਾਦ ਨੂੰ ਆਖੀ ਜਾਂਦੀ ਹੈ। ਹੁਣ ਹੁਕਮ ਆਇਆ, ਕੋਤਵਾਲੀ ਨੂੰ ਆਖਿਆ ਵੀ ਤੁਸੀਂ ਸਤਿਗੁਰਾਂ ਨੂੰ ਕੱਢ ਕੇ ਉੱਥੇ ਚਾਂਦਨੀ ਚੌਂਕ ਦੇ ਵਿੱਚ ਲੈ ਕੇ ਆਓ। ਹੁਣ ਚੌਂਕ ਦੇ ਵਿੱਚ ਬਿਠਾਇਆ ਗਿਆ। ਹੁਣ ਸਿੱਖਾਂ ਦੇ ਵਾਸਤੇ ਤਾਂ ਬੜਾ ਅਹਿਮ ਅਸਥਾਨ ਆ ਉਹ ਨਾ, ਦਿੱਲੀ ਦੇ ਲੋਕਾਂ ਵਾਸਤੇ ਉਹ ਇੱਕ ਚਾਂਦਨੀ ਚੌਂਕ ਹੈਗਾ, ਚੌਂਕ ਬਣਿਆ ਹੋਇਆ ਆਮ, ਪਰ ਸਾਡੇ ਲਈ ਇੱਕ ਬਹੁਤ ਅਮੁੱਲੀ ਵਸਤੂ ਆ ਉਹ ਜਿਹੜੀ ਧਰਤੀ ਹੈ ਜਿਹੜੀ। ਤਾਂ ਸਤਿਗੁਰਾਂ ਨੂੰ ਜਦੋਂ ਬਿਠਾਇਆ ਗਿਆ ਤਾਂ ਜਲਾਦ ਆ ਜਿਹੜਾ ਉਹ ਖੜ੍ਹਾ ਗਾ ਪੂਰੀ ਤਿੱਖੀ ਤਲਵਾਰ ਲੈ ਕੇ, ਤੇ ਸਤਿਗੁਰਾਂ ਨੇ ਜਪਜੀ ਸਾਹਿਬ ਜੀ ਦਾ ਪਾਠ ਉੱਥੇ ਸ਼ੁਰੂ ਕੀਤਾ। ਇੱਕ ਓੰਕਾਰ ਤੋਂ ਸ਼ੁਰੂ ਕਰਦੇ ਆ। ਤੇ ਸਤਿਗੁਰਾਂ ਨੇ ਉਹਨੂੰ ਇਹ ਆਖਿਆ ਸੀ, ਜਦੋਂ ਸਾਡਾ ਜਪਜੀ ਸਾਹਿਬ ਜੀ ਦਾ ਪਾਠ ਸੰਪੂਰਨ ਹੋਵੇਗਾ ਤਾਂ ਉਦੋਂ ਤਲਵਾਰ ਚਲਾਉਣੀ ਆ, ਉਸ ਤੋਂ ਪਹਿਲਾਂ ਨਹੀਂ। ਸਾਡਾ ਜਪਜੀ ਸਾਹਿਬ ਜੀ ਦਾ ਪਾਠ ਸੰਪੂਰਨ ਹੋਣਾ ਚਾਹੀਦਾ। ਹੁਣ ਦਿੱਲੀ ਦੇ ਲੋਕ, ਬੜੇ ਲੋਕ ਉੱਥੇ ਇਕੱਠੇ ਹੋਏ ਵੇ ਆ ਤਮਾਸ਼ਾ ਦੇਖਣ ਵਾਲੇ।
ਭਗਤ ਪ੍ਰਹਿਲਾਦ ਜੀ ਜਦੋਂ ਅੱਗ ਦੇ ਵਿੱਚ ਉਹਨਾਂ ਦੀ ਭੂਆ ਸੀ ਜਿਹੜੀ ਭਗਤ ਪ੍ਰਹਿਲਾਦ ਜੀ ਨੂੰ ਲੈ ਕੇ ਬੈਠੀ ਸੀ ਚਿਖਾ ਦੇ ਵਿੱਚ, ਉਦੋਂ ਵੀ ਤਮਾਸ਼ਾ ਦੇਖਣ ਵਾਲੇ ਬੜੇ ਲੋਕ ਸਨ। ਤੱਤੇ ਥੰਮ੍ਹਾਂ ਨੂੰ ਜੋ ਜੱਫਾ ਪਾਇਆ, ਉਦੋਂ ਤਮਾਸ਼ਾ ਦੇਖਣ ਵਾਲੇ ਬੜੇ ਹੁੰਦੇ ਐ, ਅਰਦਾਸਾਂ ਕਰਨ ਵਾਲੇ ਬੜੇ ਘੱਟ ਹੁੰਦੇ ਆ। ਅੱਜ ਵੀ ਕੋਈ ਇੱਦਾਂ ਦਾ ਕਾਰਨਾਮਾ ਹੋਵੇ, ਤਮਾਸ਼ਹੀਨ ਲੋਕ ਬੜੇ ਹੁੰਦੇ ਆ। ਗੁਰੂ ਪਿਆਰਿਓ, ਦੇਖਦੇ ਆ, ਨਜ਼ਾਰਾ ਲੈਂਦੇ ਆ, ਪਰ ਗੁਰੂ ਪਿਆਰਿਓ, ਕਿਸੇ ਤੇ ਰਹਿਮ ਕਰਨ ਵਾਲਾ ਕੋਈ ਕੋਈ ਹੁੰਦਾ, ਹਰ ਇੱਕ ਨਹੀਂ ਹੁੰਦਾ। 100 ਦੇ ਵਿੱਚੋਂ 10% ਆ ਜਿਹੜੇ ਉਹ ਕਿਸੇ ਦੇ ਤਮਾਸ਼ਾ ਜਿਹੜਾ ਹੋ ਰਿਹਾ ਹੈ ਉਹਦੇ ਉੱਪਰ ਰਹਿਮਤ ਕਰਨ ਵਾਲੇ ਹੁੰਦੇ ਆ, ਤੇ 90% ਜਿਹੜੇ ਲੋਕ ਆ ਉਹ ਤਮਾਸ਼ਾ ਦੇਖਣ ਵਾਲੇ ਹੁੰਦੇ ਆ। ਉਸ ਟਾਈਮ ਤੇ ਵੀ ਇਹੀ ਹਾਲ ਸੀਗਾ। ਜੇ ਸਾਹਿਬਜ਼ਾਦਿਆਂ ਨੂੰ ਲੈ ਕੇ ਜਾ ਰਹੇ ਆ ਤੇ ਮਾਤਾ ਗੁਜਰ ਕੌਰ ਜੀ ਪਿੱਛੇ ਭੱਜੇ ਜਾ ਰਹੇ ਆ ਗੱਡੇ ਦੇ, ਤਾਂ ਉਦੋਂ ਵੀ ਤਮਾਸ਼ਾ ਦੇਖਣ ਵਾਲੇ ਬੜੇ ਸਨ, ਤਾਂ ਗੁਰੂ ਪਿਆਰਿਓ ਰਹਿਮ ਕਰਨ ਵਾਲੇ ਬੜੇ ਘੱਟ ਸਨ। ਇਹ ਪਹਿਲਾਂ ਤੋਂ ਚੱਲਦਾ ਆ ਰਿਹਾ ਸਿਸਟਮ। ਤਾਂ ਹੁਣ ਸਤਿਗੁਰਾਂ ਨੇ ਜਦੋਂ ਜਪਜੀ ਸਾਹਿਬ ਜੀ ਦਾ ਪਾਠ ਸੰਪੂਰਨ ਕੀਤਾ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਜਦੋਂ ਇਹ ਆਖਿਆ ਬਚਨ, ਤਾਂ ਜਲਾਦ ਨੇ ਤਲਵਾਰ ਖਿੱਚੀ ਤੇ ਸਤਿਗੁਰਾਂ ਦਾ ਜਿਹੜਾ ਸੀਸ ਸੀ ਧੜ ਦੇ ਨਾਲੋਂ ਅਲੱਗ ਕਰ ਦਿੱਤਾ। ਤੇ ਗੁਰੂ ਪਿਆਰਿਓ, ਆਕਾਸ਼ ਗਰਜ ਉੱਠਿਆ, ਹਨੇਰੀ ਵਗ ਪਈ। ਇੰਨੀ ਕੁ ਹਨੇਰੀ ਆਈ ਗੁਰੂ ਪਿਆਰਿਓ, ਕੋਈ ਸਮਝ ਨਹੀਂ ਆਉਂਦੀ ਵੀ ਕੌਣ ਕਿੱਥੇ ਹੈ। ਤੇ ਭਾਈ ਜੈਤਾ ਜੀ ਆ ਜਿਹੜੇ, ਉਹਨਾਂ ਦਾ ਸਤਿਗੁਰਾਂ ਦੇ ਵੱਲ ਬੜਾ ਧਿਆਨ ਹੈ, ਚਿੱਤ ਸਤਿਗੁਰਾਂ ਦੇ ਵੱਲ ਨੂੰ ਹੈ। ਜਦੋਂ ਸੀਸ ਧੜ ਦੇ ਨਾਲੋਂ ਅਲੱਗ ਹੋਵੇਗਾ, ਨਾਲ ਦੀ ਨਾਲ ਹੀ ਸੀਸ ਚੁੱਕਾਂਗਾ। ਦੇਖੋ ਕਿੱਡਾ ਵੱਡਾ ਜਿਗਰਾ ਹੋਵੇਗਾ, ਕਿੱਡਾ ਵੱਡਾ ਦਿਲ ਹੋਵੇਗਾ ਭਾਈ ਜੈਤੇ ਦਾ। ਤੇ ਉੱਥੇ ਸਿੱਖ ਤਾਂ ਹੋਰ ਵੀ ਸਨ ਬਥੇਰੇ, ਪਰ ਕਿਸੇ ਦਾ ਹੀਆ ਨਹੀਂ ਪਿਆ। ਭਾਈ ਜੈਤੇ ਨੇ ਨਾਲ ਦੀ ਨਾਲ ਸੀਸ ਚੁੱਕਿਆ ਤੇ ਆਪਣੀ ਛਾਤੀ ਦੇ ਨਾਲ ਲਾਇਆ ਤੇ ਕੱਪੜੇ ਦੇ ਵਿੱਚ ਗੁਰੂ ਪਿਆਰਿਓ ਵਲੇਟਿਆ ਤੇ ਲੈ ਕੇ ਤੁਰ ਪਿਆ। ਤੇ ਸਤਿਗੁਰਾਂ ਦਾ ਜਿਹੜਾ ਧੜ ਸੀ ਤੇ ਉਹ ਵੀ ਗੁਰੂ ਪਿਆਰਿਓ ਸਤਿਗੁਰਾਂ ਦੇ ਸਿੱਖਾਂ ਨੇ ਚੁੱਕਿਆ। ਭਾਈ ਲੱਖੀ ਸਾਹ ਵਣਜਾਰਾ ਪਿਓ ਪੁੱਤ ਹੈ। ਤੇ ਉਹਨਾਂ ਨੇ ਰੂੰ ਦੇ ਗੱਡੇ ਲੈ ਕੇ ਜਾ ਰਹੇ ਆ, ਤੇ ਹੁਣ ਉਹਨਾਂ ਨੇ ਵੀ ਇਹ ਸੋਚਿਆ ਵੀ ਸਤਿਗੁਰਾਂ ਦਾ ਜਿਹੜਾ ਧੜ ਆ ਉਹ ਚੁੱਕਣਾ ਹੈ। ਦੇਖੋ ਸਤਿਗੁਰੂ ਜੀ ਆਪ ਹੀ ਸੇਵਾ ਲੈਂਦੇ ਆ। ਦੁਨੀਆ ਦੇ ਵਿੱਚ ਇੱਕ ਇਨਸਾਨ ਹੋਇਆ, ਇੱਕ ਗੁਰੂ ਹੋਇਆ, ਜਿਹਦਾ ਅੰਤਮ ਸੰਸਕਾਰ ਦੋ ਜਗ੍ਹਾ ਤੇ ਹੋਇਆ। ਨਹੀਂ ਕੋਈ ਦੁਨੀਆ ਦੇ ਵਿੱਚ ਕੋਈ ਐਸਾ ਇਨਸਾਨ ਨਹੀਂ ਪੈਦਾ ਹੋਇਆ ਜਿਹਦਾ ਅੰਤਮ ਸੰਸਕਾਰ ਦੋ ਜਗ੍ਹਾ ਤੇ ਹੋਵੇ। ਇਹ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਅੰਤਮ ਸੰਸਕਾਰ ਜਿਹੜਾ ਉਹ ਦੋ ਜਗ੍ਹਾ ਦੇ ਉੱਪਰ ਹੋਇਆ। ਧੜ ਦਾ ਜਿਹੜਾ ਅੰਤਮ ਸੰਸਕਾਰ ਹੈ ਜਿਹੜਾ, ਲੱਕੀ ਸਾਹਿਬ ਵਣਜਾਰਾ, ਉਹਨਾਂ ਨੇ ਦੇਖੋ ਆਪਣੇ ਘਰ ਜਾ ਕੇ ਘਰ ਨੂੰ ਹੀ ਅੱਗ ਲਾ ਦਿੱਤੀ ਗੱਡਿਆਂ ਸਮੇਤ। ਸਤਿਗੁਰਾਂ ਨੂੰ ਗੱਡੇ ਦੇ ਵਿੱਚ ਪਾਇਆ, ਰੂੰ ਦੇ ਵਿੱਚ ਵਲੇਟਿਆ ਤੇ ਘਰ ਨੂੰ ਹੀ ਅੱਗ ਲਾ ਦਿੱਤੀ ਤੇ ਉੱਥੇ ਅੰਤਮ ਸੰਸਕਾਰ ਕੀਤਾ ਸਤਿਗੁਰਾਂ ਦਾ। ਤੇ ਜਿਹੜਾ ਸੀਸ ਸੀਗਾ ਉਹ ਸ੍ਰੀ ਅਨੰਦਪੁਰ ਸਾਹਿਬ ਵਿਖੇ ਉਹਨਾਂ ਅੰਤਮ ਸੰਸਕਾਰ ਕੀਤਾ ਗਿਆ। ਤਾਂ ਗੁਰੂ ਪਿਆਰਿਓ, ਹੁਣ ਭਾਈ ਜੈਤਾ ਜੀ ਆ ਜਿਹੜੇ ਤੇ ਸਤਿਗੁਰਾਂ ਦਾ ਸੀਸ ਲੈ ਕੇ ਗੁਰੂ ਪਿਆਰਿਓ ਸ੍ਰੀ ਅਨੰਦਪੁਰ ਸਾਹਿਬ ਵੱਲ ਨੂੰ ਚਾਲਾ ਪਾਉਂਦੇ ਆ। ਉਹ ਕੱਲ੍ਹ ਨੂੰ ਆਪਾਂ ਇਤਿਹਾਸ ਸਰਵਣ ਕਰਾਂਗੇ। ਅੱਜ ਦੇ ਦਿਨ ਸਤਿਗੁਰੂ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਜੋ ਸ਼ਹੀਦੀ ਹੋਈ ਹੈ, ਸੋ ਸਤਿਗੁਰਾਂ ਦੀ ਕਿਰਪਾ ਦੇ ਨਾਲ ਜੋ ਪਾਵਨ ਸ਼ਹੀਦੀ ਇਤਿਹਾਸ ਆਪਾਂ ਸਰਵਣ ਕਰਦੇ ਆ ਰਹੇ ਹਾਂ, ਸਤਿਗੁਰੂ ਜੀ ਕਿਰਪਾ ਕਰਨ ਸਾਡੇ ਹਿਰਦੇ ਰੂਪੀ ਘਰ ਦੇ ਵਿੱਚ ਪਾਵਨ ਇਤਿਹਾਸ ਵਿਚਾਰਧਾਰਾ ਜਿਹੜੀ ਉਹ ਵਸ ਜਾਵੇ। ਗੁਰੂ ਕਿਰਪਾ ਕਰਨ ਸਾਡਾ ਲੋਕ ਤੇ ਸਾਡਾ ਪਰਲੋਕ ਸਵਰ ਜਾਵੇ। ਅਸੀਂ ਸਤਿਗੁਰਾਂ ਦੇ ਦੱਸੇ ਹੋਏ ਮਾਰਗ ਦੇ ਉੱਪਰ ਚੱਲਣਾ ਸਿੱਖ ਜਾਈਏ। ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਭੁੱਲਾਂ ਚੁੱਕਾਂ ਦੀ ਖਿਮਾ। ਸੋ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਜੀ।